ਬਾਹਰ ਕੱਢਤੇ ਸਾਰੇ ਸਾਰੇ ਬਚ ਗਏ।
ਉਸ ਤੋਂ ਬਾਅਦ ਅਸੀਂ ਦੋ ਮਿੰਟ ਬਾਅਦ ਅਸੀਂ ਗੱਡੀ ਕੱਢਤੀ ਹੈ। ਟ੍ਰੈਫਿਕ ਹੋਣ ਦੇ ਕਾਰਨ ਥੋੜ੍ਹਾ ਜਿਹਾ ਸਾਨੂੰ ਇੱਕ ਦੋ ਮਿੰਟ ਲੇਟ ਹੋ ਗਏ ਆ, ਪਰ ਲਗਭਗ ਅੱਗ ਤੇ ਕਾਬੂ ਪਾ ਲਿਆ ਸੀਗਾ ਅਸੀਂ। ਅੱਗ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਟਾਈਮ ਤਾਂ ਲੱਗ ਗਿਆ, ਪਰ ਗੱਡੀ ਲਗਭਗ ਸਾਰੀ ਮੱਚ ਚੁੱਕੀ ਆ ਤੇ ਅੱਗ ਜ਼ਿਆਦਾ ਹੋਣ ਕਰਕੇ ਬਸ।
ਕਾਰਨ ਦਾ ਪਤਾ ਲੱਗਿਆ ਕੀ ਕਾਰਨ ਸੀ ਇੱਥੇ?
ਕਾਰਨ ਦਾ ਹਲੇ ਵੀਰੇ ਅਸੀਂ ਗੱਲ ਕੀਤੀ ਨਹੀਂ ਹਜੇ। ਆਉਣ ਸਾਰ ਅਸੀਂ ਬਸ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਅੱਗ ਅਸੀਂ ਛੇਤੀ ਛੇਤੀ ਬੁਝਾ ਸਕੀਏ। ਇਹ ਤੋਂ ਉੱਤੇ ਬਸ ਅਜੇ ਮਾਲਕ ਨਾਲ ਸਾਡੀ ਗੱਲ ਨਹੀਂ ਹੋਈ।
ਜਾਨੀ ਨੁਕਸਾਨ ਤੋਂ ਬਚਾਅ ਹੋਇਆ?
ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ, ਬਸ ਇਕੱਲੀ ਗੱਡੀ ਦਾ ਨੁਕਸਾਨ ਹੈ ਜੀ।
ਏਐਸਆਈ ਰਜਿੰਦਰ ਸਿੰਘ ਪੈਟਰੋਲ ਤੇਈ ਤੋਂ ਜੀ। ਇਹ ਨਾ ਇੱਕ ਸਾਨੂੰ ਮੈਸੇਜ ਆਇਆ ਸੀ ਵੀ ਠੰਢੀ ਸੜਕ ਤੇ ਇੱਕ ਕਾਰ ਨੂੰ ਅੱਗ ਲੱਗ ਗਈ। ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਪਹੁੰਚ ਕੇ ਆ ਕੇ ਜਦੋਂ ਪਤਾ ਕੀਤਾ ਤੇ ਫਾਇਰ ਬ੍ਰਿਗੇਡ ਵਾਲਿਆਂ ਨੂੰ ਰਾਹ 'ਚ ਹੀ ਫੋਨ ਕਰਤਾ ਸੀ, ਉਹ ਵੀ ਪਹੁੰਚ ਗਏ ਤੇ ਇੱਥੇ ਆ ਕੇ ਪਤਾ ਲੱਗਿਆ ਤੇ ਜਿਹੜਾ ਡਰਾਈਵਰ ਸੀ ਉਹ ਦੱਸ ਰਿਹਾ ਸੀ ਵੀ ਥੱਲਿਓਂ ਸਪਾਰਕ ਹੋਇਆ ਹੈ। ਗੱਡੀ ਪੈਟਰੋਲ ਤੇ ਆ ਦਾ ਕੋਈ ਕੋਈ ਇਹੋ ਜਿਹੀ ਗੱਲ ਨਹੀਂ ਵੀ ਨਾ ਇਹਦੇ 'ਚ ਕੋਈ ਗੈਸ ਸੀ ਨਾ ਕੁਝ ਹੋਰ ਸੀ, ਤੇ ਜ਼ਿਆਦਾ ਗਰਮੀ ਹੋਣ ਕਰਕੇ ਕੋਈ ਸਪਾਰਕ ਕਰ ਗਈ, ਵਿੱਚੋਂ ਸਪਾਰਕ ਹੋਣ ਕਰਕੇ ਇਹਨੂੰ ਅੱਗ ਲੱਗ ਗਈ। ਅੱਗ ਹੋਣ ਤੇ ਜਿਹੜੇ ਬੰਦੇ ਆ ਉਹ ਸਾਰੇ ਸੇਫ ਕੱਢ ਲਏ ਅਸੀਂ, ਬੰਦੇ ਦਾ ਕੋਈ ਨੁਕਸਾਨ ਨਹੀਂ ਤੇ ਗੱਡੀ ਦਾ ਨੁਕਸਾਨ ਜ਼ਰੂਰ ਹੋ ਗਿਆ ਤੇ ਗੱਡੀ ਅੱਗ ਬੁਝਾ ਲਈ ਹੈ ਤੇ ਹੁਣ ਅਗਲੀ ਕਾਰਵਾਈ ਥਾਣੇ ਵਾਲੇ ਨੂੰ ਸੱਦਾਂਗੇ।
ਜਾਨੀ ਨੁਕਸਾਨ ਤੋਂ ਬਚਾ ਰਿਹਾ ਜਾਨੀ?
ਜੋ ਹਾਂ, ਜਾਨੀ ਨੁਕਸਾਨ ਤੋਂ ਬਚਾ ਰਿਹਾ, ਨੁਕਸਾਨ ਜਵਾਨੀ ਕੋਈ ਵੀ ਨੁਕਸਾਨ ਹੈ, ਜਾਨੀ ਨੁਕਸਾਨ ਨਹੀਂ ਹੋਇਆ, ਉਹਦੀ ਬਚਤ ਹੈ।